ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਬੇਸਣ ਦੀ ਬਰਫੀ, ਬਹੁਤ ਹੀ ਟੇਸਟੀ, ਬਾਜ਼ਾਰ ਨਾਲੋਂ ਕਿਤੇ ਵਧੀਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਕਿੰਨੀ ਸੋਹਣੀ ਆਪਣੀ ਬੇਸਣ ਦੀ ਬਰਫੀ ਜਿਹੜੀ ਬਣ ਕੇ ਤਿਆਰ ਹੋਣੀ ਹੈ। ਇਹ ਦੇਸੀ ਘਿਓ ਲਿਆ ਮੈਂ ਅੱਧੀ ਕੌਲੀ। ਜੋ ਵੀ ਕੱਪ, ਗਲਾਸ, ਕੌਲੀ, ਭਾਂਡਾ ਲੈਣਾ ਇੱਕੋ ਲੈਣਾ ਹੈ, ਉਹਦੇ ਨਾਲ ਹੀ ਸਾਰਾ ਨਾਪ ਆਪਾਂ ਲੈਣਾ, ਹਰ ਇੱਕ ਚੀਜ਼ ਉਹਦੇ ਨਾਲ ਹੀ ਨਾਪਣੀ ਆ। ਤੇ ਅੱਧਾ ਘਿਓ ਆਪਾਂ ਪਾ ਲਿਆ, ਅੱਧਾ ਘਿਓ ਆਪਾਂ ਰੱਖ ਲਿਆ। ਇਹਦੇ ਵਿੱਚ ਆਪਾਂ ਪਾਉਣੇ ਦੋ ਚਮਚੇ ਸੂਜੀ ਦੇ, ਬਰੀਕ ਮੋਟੀ ਕੋਈ ਵੀ ਹੋਵੇ ਕੋਈ ਚੱਕਰ ਨਹੀਂ। ਤੇ ਸੂਜੀ ਨੂੰ ਆਪਾਂ ਜਦੋਂ ਵੀ ਬੇਸਣ ਦੀ ਬਰਫੀ ਬਣਾਉਣੀ ਆ, ਸੇਕ ਨੂੰ ਫੁੱਲ ਬਿਲਕੁਲ ਨਹੀਂ ਕਰਨਾ, ਮੀਡੀਅਮ ਸੇਕ ਤੇ ਆਪਾਂ ਬਣਾਉਣੀ ਆ। ਵਿੱਚ ਵਿੱਚ ਘੱਟ ਕਰ ਦੇਣਾ, ਨਹੀਂ ਤਾਂ ਮੀਡੀਅਮ ਫੁੱਲ ਸੇਕ ਬਿਲਕੁਲ ਨਹੀਂ ਕਰਨਾ। ਤੇ ਸੂਜੀ ਆਪਣੀ ਦੇਖੋ ਜਿਹੜੀ ਆ ਭੁੱਜ ਗਈ ਆ, ਮਹਿਕ ਆਉਂਦੀ ਬਹੁਤ ਸੋਹਣੀ। ਇੱਕ ਕੌਲੀ ਉਹੀ ਮੈਂ ਭਰ ਕੇ ਜਿਹੜੀ ਆ ਇੱਕੋ ਨਾਪ ਉਹੀ ਕੌਲੀ ਬੇਸਣ ਦੀ ਲਈ ਆ। ਬੇਸਣ ਨੂੰ ਆਪਾਂ ਛਾਣ ਲਿਆ ਆ, ਪਲੇਟ 'ਚ ਮੈਂ ਤਾਂ ਪਾਇਆ ਸੀ, ਛਾਣਿਆ। ਤੇ ਇਹਨੂੰ ਇਦਾਂ ਮਿਕਸ ਕਰਦੇ ਆ। ਤੇ ਹੁਣ ਜਿਹੜਾ ਆਪਾਂ ਘਿਓ ਰੱਖਿਆ ਸੀ ਨਾ ਅੱਧਾ, ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਵਿੱਚੋਂ ਚਮਚ ਕੇ ਇੱਕ ਘਿਓ ਦਾ ਬਸ ਆਪਾਂ ਬਚਾਉਣਾ ਆ, ਬਿਲਕੁਲ ਨਾ ਮਾਤਰ, ਬਾਕੀ ਸਾਰਾ ਘਿਓ ਆਪਾਂ ਪਾ ਦੇਣਾ ਆ। ਤੇ ਹੁਣ ਇਹਨੂੰ ਆਪਾਂ ਮਿਕਸ ਕਰਦੇ ਆ ਬੇਸਣ ਘਿਓ ਨੂੰ, ਤੇ ਮੀਡੀਅਮ ਸੇਕ ਦੇ ਉੱਤੇ ਇਹਨੂੰ ਜਿਹੜਾ ਆਪਾਂ ਭੁੰਨਣਾ ਹੈ। ਜਦੋਂ ਤੱਕ ਆਪਣਾ ਬੇਸਣ ਐਨ ਵਧੀਆ ਤਰੀਕੇ ਨਾਲ ਭੁੱਜ ਨਹੀਂ ਜਾਂਦਾ, ਮਹਿਕ ਨਹੀਂ ਆਉਂਦੀ ਇਹ ਚੋਂ, ਉਦੋਂ ਤੱਕ ਇਹਨੂੰ ਭੁੰਨੀ ਜਾਣਾ ਹੈ ਆਪਾਂ। ਸੇਕ ਨੂੰ ਬਿਲਕੁਲ ਘੱਟ ਰੱਖਣਾ ਆ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਆ ਮਿਕਸ ਕਰ ਕਰਕੇ ਬੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਥੱਲੇ ਨਾ ਲੱਗੇ ਇਹ। ਤੇ ਜੇ ਆਪਾਂ ਛੱਡ ਦੇਵਾਂਗੇ ਤਾਂ ਥੱਲੇ ਲੱਗੂਗਾ, ਸੇਕ ਆਪਾਂ ਘੱਟ ਰੱਖਿਆ ਫਿਰ ਵੀ। ਤੇ ਤੁਸੀਂ ਜਿਹੜਾ ਹੈ ਇਹਨੂੰ ਵਧੀਆ ਤਰੀਕੇ ਨਾਲ ਭੁੰਨਣਾ। ਹੁਣ ਇੱਕ ਲੈ ਲਈ ਆਪਾਂ ਟਰੇ, ਉਹਦੇ ਵਿੱਚ ਵੀ ਦੇਸੀ ਘਿਓ ਮੈਂ ਲਾਇਆ, ਜਿਹੜਾ ਆਪਾਂ ਬਚਾਇਆ ਸੀ ਉਹ 'ਚੋਂ ਲਾ ਲਿਆ ਆ। ਤੇ ਅੱਧੀ ਕੁ ਟਰੇ 'ਚ ਮੈਂ ਲਾਇਆ, ਕਿਉਂਕਿ ਸਾਰੀ ਚ ਲਾਵਾਂਗੇ ਤਾਂ ਜ਼ਿਆਦਾ ਪਤਲਾ ਹੋ ਜਾਣਾ, ਉਹਨੇ ਪਤਲੇ ਪੀਸ ਹੋ ਜਾਣੇ। ਇਸ ਕਰਕੇ ਆਪਾਂ ਅੱਧੀ ਟਰੇ 'ਚ ਐਨ ਵਧੀਆ ਤਰੀਕੇ ਨਾਲ ਸਾਰਾ ਘਿਓ ਨਾਲ ਗਰੀਸ ਕਰ ਲਈ ਆ ਟਰੇ ਆਪਾਂ ਪਹਿਲਾਂ ਹੀ। ਤੇ ਬੇਸਣ ਆਪਣਾ ਇੱਧਰ ਭੁੱਜੀ ਜਾਂਦਾ ਆ, ਤੇ ਦੇਖ ਸਕਦੇ ਆ ਤੁਸੀਂ, ਤੇ ਪਹਿਲਾਂ ਦੇ ਨਾਲੋਂ ਜਿਹੜਾ ਇਹਦਾ ਕਲਰ ਥੋੜਾ ਚੇਂਜ ਹੋ ਗਿਆ ਆ। ਤੇ ਹਾਲੇ ਇਹਨੂੰ ਆਪਾਂ ਹੋਰ ਭੁੰਨਣਾ ਆ। ਬੇਸਣ ਭੁੰਨਣ ਨੂੰ ਹੀ ਆਪਣਾ ਟਾਈਮ ਲੱਗਣਾ ਜਿਹੜਾ ਲੱਗਣਾ ਆ। ਤੇ ਇੱਕਦਮ ਇਹ ਅੱਧੇ ਘੰਟੇ 'ਚ ਜਦੋਂ ਆਪਾਂ ਇਹਨੂੰ ਪਾ ਦਿੰਦੇ ਨਾ ਟਰੇ 'ਚ, ਅੱਧੇ ਘੰਟੇ 'ਚ ਇਹ ਜੰਮ ਕੇ ਤਿਆਰ ਹੋ ਜਾਂਦੀ ਆ। ਇਹ ਮੈਂ ਪਾਇਆ ਦੁੱਧ ਬਿਲਕੁਲ ਦੋ ਕੁ ਚਮਚ। ਜਦੋਂ ਬੇਸਣ ਭੁੱਜ ਗਿਆ ਨਾ ਆਪਣਾ, ਮਹਿਕ ਆਉਣ ਲੱਗ ਗਈ, ਦੋ ਕੁ ਚਮਚ ਦੁੱਧ ਦੇ ਪਾਏ, ਇਹਦੇ ਨਾਲ ਇਹ ਬੇਸਣ ਆਪਣਾ ਦਾਣੇਦਾਰ ਹੋਰ ਬਣ ਜਾਣਾ। ਦੇਖ ਸਕਦੇ ਤੁਸੀਂ ਕਿੰਨਾ ਐਨ ਫੁੱਲ ਗਿਆ ਬੇਸਣ। ਤੇ ਸਿਰਫ ਦੋ ਚਮਚੇ ਦੁੱਧ ਦੇ ਆਪਾਂ ਪਾਏ ਇਹਦੇ ਵਿੱਚ, ਤੇ ਪਾ ਕੇ ਬਸ ਇਹਨੂੰ ਫੇਰ ਮਿਕਸ ਕਰੀ ਜਾਣਾ ਆਪਾਂ। ਬੇਸਣ ਆਪਣਾ ਭੁੱਜ ਗਿਆ, ਦੇਖੋ ਰੰਗ ਦਾ ਬਹੁਤ ਫਰਕ ਪੈ ਗਿਆ, ਪਹਿਲਾਂ ਨਾਲੋਂ ਮਹਿਕ ਬਹੁਤ ਸੋਹਣੀ ਆਉਂਦੀ ਆ। ਤੇ ਦੁੱਧ ਪਾਉਣ ਤੋਂ ਬਾਅਦ ਇਹਨੂੰ ਹਿਲਾਈ ਜਾਣਾ ਆ ਤਾਂ ਕਿ ਥੱਲੇ ਨਾ ਲੱਗੇ ਇਹ।
ਠੀਕ ਆ ਜੀ, ਦੇਖ ਸਕਦੇ ਆ ਤੁਸੀਂ ਕਿੰਨਾ ਫੁੱਲ ਗਿਆ ਹੈ, ਜਾਲੀਦਾਰ ਬਣ ਗਿਆ। ਇਹਦੇ ਨਾਲ ਹੀ ਬੇਸਣ ਦਾ ਆਪਣਾ ਟੈਕਸਚਰ ਜਿਹੜਾ ਬਹੁਤ ਸੋਹਣਾ ਆ ਜਾਂਦਾ। ਇਹ ਦੋ ਚਮਚੇ ਮੈਂ ਪਾਤੇ ਨਾਰੀਅਲ ਦਾ ਬਰਾਦਾ, ਪਾਉਣੇ ਚਾਹੋ ਤਾਂ ਪਾ ਸਕਦੇ, ਨਹੀਂ ਤਾਂ ਇਹਨੂੰ ਸਕਿਪ ਕਰ ਦਿਓ, ਕੋਈ ਜ਼ਰੂਰੀ ਨਹੀਂ। ਇਹ ਮੈਂ ਬਦਾਮ ਤੇ ਕਾਜੂ ਪੀਸੇ ਆ, ਕਿਉਂਕਿ ਆਪਾਂ ਘਰੇ ਹੀ ਖਾਣਾ ਆ, ਟੇਸਟ ਵਾਸਤੇ ਦੋ ਤਿੰਨ ਕੁ ਚਮਚੇ ਮੈਂ ਇਹਦੇ ਭਰ ਕੇ ਪਾ ਦਿੱਤੇ ਆ। ਜਦੋਂ ਆਪਣਾ ਬੇਸਣ ਐਨ ਭੁੱਜ ਗਿਆ, ਉਸ ਵੇਲੇ ਨਾਰੀਅਲ ਦਾ ਬਰਾਦਾ ਪਾਇਆ, ਉਸ ਵੇਲੇ ਆਪਾਂ ਇਹਦੇ ਵਿੱਚ ਬਦਾਮ ਕਾਜੂ ਪਾਤੇ ਆ ਤੇ ਇਹਨਾਂ ਨੂੰ ਵੀ ਐਨ ਵਧੀਆ ਤਰੀਕੇ ਨਾਲ ਰਲਾ ਦਿੰਨੇ ਆ। ਰਲਾ ਰਲਾ ਕੇ ਇਹਨੂੰ ਮਿਕਸ ਕਰੀ ਜਾਂਦੇ ਸਵਾਰ ਕੇ। ਤੇ ਦੇਖੋ ਬੇਸਣ ਆਪਣਾ ਬਹੁਤ ਸੋਹਣਾ ਭੁੱਜ ਚੁੱਕਿਆ ਆ। ਬਹੁਤ ਸੌਖੀ ਆ ਜੀ ਬੇਸਣ ਦੀ ਬਰਫੀ ਬਣਾਉਣੀ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਮੇਰੇ ਤਰੀਕੇ ਨਾਲ ਇਸ ਨਾਪ ਦੇ ਨਾਲ ਤੁਸੀਂ ਬਣਾਓਗੇ ਨਾ, ਤੁਹਾਡੀ ਬਰਫੀ ਕਦੇ ਵੀ ਖਰਾਬ ਨਹੀਂ ਹੋਊਗੀ, ਕਦੇ ਵੀ ਵਿਗੜੂਗੀ ਨਹੀਂ। ਨਾਪ ਸਹੀ ਹੋਣਾ ਚਾਹੀਦਾ। ਇਹਨੂੰ ਦੂਜੇ ਪਾਸੇ ਰੱਖ ਦਿੰਨੇ, ਉਹਦੇ ਤੇ ਆਪਾਂ ਇੱਕ ਹੋਰ ਪੈਨ ਰੱਖਤਾ, ਉਹਦੇ ਵਿੱਚ ਮੈਂ ਅੱਧੀ ਕੌਲੀ ਪਾਣੀ ਦੀ ਪਾਈ ਆ, ਅੱਧੀ ਤੋਂ ਜ਼ਿਆਦਾ ਨਹੀਂ ਪਾਉਣੀ, ਅੱਧੀ ਕੌਲੀ ਪਾਣੀ ਦੀ ਪਾਈ ਆ, ਇੱਕ ਕੌਲੀ ਚੀਨੀ ਦੀ ਪਾਈ ਆ। ਜਿੰਨਾ ਬੇਸਣ ਲਿਆ ਉਨੀ ਚੀਨੀ ਪਾਈ ਆ ਤੇ ਉਹ ਤੋਂ ਅੱਧਾ ਪਾਣੀ ਪਾਇਆ, ਅੱਧਾ ਹੀ ਘਿਓ ਲਿਆ। ਇੱਕ ਕੌਲੀ ਬੇਸਣ, ਅੱਧਾ ਕੌਲੀ ਘਿਓ, ਅੱਧਾ ਕੌਲੀ ਪਾਣੀ, ਇੱਕ ਕੌਲੀ ਚੀਨੀ। ਸੂਜੀ ਵੀ ਤੁਸੀਂ ਪਾਉਣੀ ਚਾਹੋ ਤਾਂ ਪਾ ਦਿਓ, ਨਹੀਂ ਪਾਉਣੀ ਤਾਂ ਸਕਿਪ ਕਰ ਸਕਦੇ। ਸੂਜੀ ਨਾਲ ਦਾਣੇਦਾਰ ਬੇਸਣ ਬਣ ਜਾਂਦਾ, ਇਸ ਕਰਕੇ ਮੈਂ ਪਾਈ ਆ। ਠੀਕ ਆ ਜੀ, ਇਹਨੂੰ ਘੱਟ ਸੇਕ ਦੇ ਉੱਤੇ ਆਪਾਂ ਜਿਹੜਾ ਇਹ ਮਿਕਸ ਕਰਦੇ ਹੋਏ ਚੀਨੀ ਨੂੰ ਘੋਲ ਲਿਆ ਤੇ ਇਸ ਤਰ੍ਹਾਂ ਚੈੱਕ ਕਰੋ, ਦੇਖੋ ਜਿਹੜੀ ਬੂੰਦ ਆ ਨਾ ਤੇ ਹਾਲੇ ਫਟਾਫਟ ਡਿੱਗਦੀ ਆ। ਹੁਣ ਇਹ 'ਚ ਮੈਂ ਮਾੜਾ ਜਿਹਾ ਬਿਲਕੁਲ ਨਾ ਮਾਤਰ ਫੂਡ ਕਲਰ ਪਾਇਆ, ਬਹੁਤ ਘੱਟ, ਜ਼ਿਆਦਾ ਨਹੀਂ ਪਾਇਆ, ਇੱਕ ਚੁੰਡੀ ਬਸ, ਚੁਟਕੀ ਵੀ ਨਹੀਂ ਪਾਈ ਮੈਂ, ਇੱਕ ਚੁੰਡੀ, ਬਿਲਕੁਲ ਮਾੜਾ ਜਿਹਾ। ਤੇ ਮਿਕਸ ਕਰ ਦਿੰਨੇ ਇਹਨੂੰ ਇਦਾਂ। ਤੇ ਚਾਸ਼ਣੀ ਆਪਾਂ ਦਿਖਾਣੇ ਤੁਹਾਨੂੰ ਕਿੱਦਾਂ ਇਹਨੂੰ ਚੈੱਕ ਕਰਨਾ ਆ। ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਕਿਉਂਕਿ ਚੀਨੀ ਜ਼ਿਆਦਾ ਆ। ਦੇਖੋ ਪਹਿਲਾਂ ਬੂੰਦਾਂ ਇੱਦਾਂ ਡਿੱਗਦੀਆਂ, ਅਖੀਰਲੀ ਬੂੰਦ ਜਿਹੜੀ ਆ ਬਿਲਕੁਲ ਅਟਕ ਕੇ ਡਿੱਗੂਗੀ ਉਹ ਰੁਕ ਕੇ, ਤੇ ਚਾਸ਼ਣੀ ਆਪਣੀ ਤਿਆਰ ਹੋ ਗਈ ਆ। ਠੀਕ ਆ ਜੀ, ਲਾਗੇ ਉਹ ਕਰਕੇ ਮੈਂ ਦਿਖਾ ਦਿੰਦੀ ਆ ਤੁਹਾਨੂੰ। ਦੇਖੋ ਮਗਰਲੀ ਬੂੰਦ ਜਿਹੜੀ ਬਿਲਕੁਲ ਹੌਲੀ ਡਿੱਗੀ ਆ ਤੇ ਇਸ ਤਰ੍ਹਾਂ ਵੀ ਚੈੱਕ ਕਰ ਸਕਦੇ ਆ ਚਾਸ਼ਣੀ ਤਿਆਰ ਆਪਣੀ। ਤੇ ਸਾਰੀ ਚਾਸ਼ਣੀ ਆਪਾਂ ਇਹਦੇ ਵਿੱਚ ਪਾ ਦੇਣੀ ਕਿਉਂਕਿ ਸਾਰੀ ਪੈ ਜਾਣੀ ਆ। ਜਿਸ ਵੇਲੇ ਆਪਾਂ ਚਾਸ਼ਣੀ ਪਾਤੀ, ਗੈਸ ਬਿਲਕੁਲ ਨਹੀਂ ਚਲਾਉਣਾ, ਗੈਸ ਬੰਦ ਰੱਖਣਾ ਆ, ਬਿਲਕੁਲ ਨਹੀਂ ਚਲਾਉਣਾ, ਬਸ ਇਹਨੂੰ ਮਿਕਸ ਕਰਦੇ ਰਹਿਣਾ। ਤੇ ਆਪਣੇ ਆਪ ਇਹਨੇ ਪਹਿਲਾਂ ਬਿਲਕੁਲ ਲਿਕੁਇਡ ਹੋ ਜਾਣਾ ਹੈ, ਫਿਰ ਹੌਲੀ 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 ਜਿਹੜਾ ਆ ਐਨ ਬਿਲਕੁਲ ਜਮ ਜਿਹਦਾ ਬਰਫੀ ਬਣਨ ਵਾਲੀ ਸ਼ਕਲ ਦੇ ਵਿੱਚ ਆ ਜਾਣਾ ਨਾ, ਐਨ ਇਕੱਠਾ ਹੋ ਜਾਣਾ ਇਹਨੇ। ਪਹਿਲਾਂ ਦੇਖੋ ਬਿਲਕੁਲ ਲਿਕੁਇਡ ਹੋ ਗਿਆ। ਗੈਸ ਬਿਲਕੁਲ ਨਹੀਂ ਚਲਾਉਣਾ ਹੈਗਾ, ਗੈਸ ਚਲਾਉਂਗੇ ਤੁਹਾਡੀ ਬਰਫੀ ਜਿਹੜੀ ਹਾਰਡ ਹੋ ਜਾਊਗੀ। ਇਸ ਕਰਕੇ ਦੇਖੋ ਗੈਸ ਬੰਦ ਆ, ਬੰਦ ਹੀ ਰੱਖਣਾ, ਬੰਦ ਗੈਸ ਤੇ ਬਸ ਇਹਨੂੰ ਮਿਕਸ ਕਰਦੇ ਰਹਿਣਾ। ਆਪਣੇ ਆਪ ਇਹਨੇ ਜਿਹੜੀ ਆ ਇਸ ਤਰ੍ਹਾਂ ਦੇਖ ਸਕਦੇ ਤੁਸੀਂ ਪਹਿਲਾਂ ਨਾਲੋਂ ਥਿੱਕ ਹੋ ਗਿਆ ਇਹ, ਤੇ ਹਾਲੇ ਇਹਨੂੰ ਮਿਕਸ ਕਰਦੇ ਰਹਿਣਾ। ਆਪਣੇ ਆਪ ਇਹਨੇ ਜਿਹੜਾ ਬੇਸ ਆਪਣਾ ਇਹ ਸਾਰਾ ਮਟੀਰੀਅਲ ਆ ਨਾ, ਡੋ ਆ, ਇਹਨੇ ਐਨ ਇਕੱਠਾ ਹੋ ਜਾਣਾ। ਦੇਖੋ ਪਹਿਲਾਂ ਨਾਲੋਂ ਹੋਰ ਜਿਹੜਾ ਸਖਤ ਹੋ ਗਿਆ ਆ। ਤੇ ਇੱਦਾਂ ਹੀ ਮਿਕਸ ਕਰਦੇ ਰਹੋ, ਆਪਣੇ ਆਪ ਬੇਸਣ ਨੇ ਫੁੱਲ ਜਾਣਾ ਆ, ਚਾਸ਼ਨੀ ਸਾਰੀ ਇਹਦੇ ਵਿੱਚ ਚਲ ਜਾਣੀ ਆ ਤੇ ਇਹਨੇ ਐਨ ਵਧੀਆ ਹੋ ਜਾਣਾ। ਟਰੇ ਆਪਾਂ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੋਆ।
ਤੇ ਦੇਖੋ ਪਹਿਲਾਂ ਨਾਲੋਂ ਕਿੰਨਾ ਸਖਤ ਹੋ ਗਿਆ ਨਾ। ਤੇ ਵੀਡੀਓ ਤੁਹਾਨੂੰ ਪਤਾ ਅਸੀਂ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਂਦੇ ਹੁੰਨੇ ਆ, ਤੇ ਜਿਹੜੀ ਹਰ ਇੱਕ ਨੂੰ ਸਮਝ ਲੱਗ ਜਾਵੇ। ਜੋ ਕੰਮ ਆਪਾਂ ਕਰਦੇ ਉਹੀ ਆਪਾਂ ਦਿਖਾਣੇ, ਕੋਈ ਡੁਪਲੀਕੇਟ ਚੀਜ਼ ਨਹੀਂ ਹੁੰਦੀ ਹੈਗੀ। ਜਿੱਦਾਂ ਮੈਂ ਬਣਾਉਣੀ ਆ ਉਹੀ ਉਸੇ ਤਰ੍ਹਾਂ ਦਿਖਾਉਣੀ ਆ ਮੈਂ। ਤੇ ਦੇਖੋ ਪਹਿਲਾਂ ਨਾਲੋਂ ਕਿੰਨਾ ਸਖਤ ਹੋ ਗਿਆ। ਗੈਸ ਬਿਲਕੁਲ ਬੰਦ ਆ ਆਪਣਾ। ਬਾਰ-ਬਾਰ ਮੈਂ ਤਾਂ ਹੀ ਕਹਿੰਦੀ ਵੀ ਗੈਸ ਬਿਲਕੁਲ ਨਹੀਂ ਚਲਾਉਣਾ, ਨਹੀਂ ਤਾਂ ਤੁਹਾਡੀ ਬਰਫੀ ਜਿਹੜੀ ਹੈ ਵਿਗੜ ਜਾਊਗੀ, ਸਖਤ ਹੋ ਜਾਊਗੀ ਤੇ ਚੀੜੀ ਹੋ ਜਾਊਗੀ। ਇਸ ਕਰਕੇ ਗੈਸ ਨਹੀਂ ਚਲਾਉਣਾ। ਤੇ ਦੇਖੋ ਕਿੰਨਾ ਸਖਤ ਹੋ ਗਿਆ ਬੇਸਣ, ਰਲਾ ਕੇ ਇਸੇ ਤਰ੍ਹਾਂ ਬਸ ਮਿਕਸ ਕਰਦੇ ਕਰਦੇ। ਤੇ ਹੁਣ ਇਹਨੂੰ ਫਟਾਫਟ ਆਪਾਂ ਟਰੇ ਦੇ ਵਿੱਚ ਪਾ ਕੇ, ਦੇਖੋ ਕਿੰਨਾ ਸੁੱਕ ਗਿਆ ਨਾ, ਫਟਾਫਟ ਟਰੇ ਦੇ ਵਿੱਚ ਪਾ ਕੇ ਇਹਨੂੰ ਸੈੱਟ ਕਰ ਦੇਣਾ। ਤੇ ਇਸ ਤਰ੍ਹਾਂ ਜਿਹੜਾ ਇਹਨੂੰ ਫਟਾਫਟ ਸੈੱਟ ਕਰ ਦੇਣਾ ਇਹਨੂੰ। ਪਹਿਲਾਂ ਇਹਦੇ ਨਾਲ ਝਰਨੀ ਨਾਲ ਹੀ ਮੈਂ ਕਰ ਦਿੱਤਾ, ਫਿਰ ਇੱਕ ਚਮਚ ਦੇ ਨਾਲ ਕਰ ਦਿੰਨੇ ਆ। ਫਿਰ ਇਹ ਤੇ ਆਪਾਂ ਬਦਾਮ ਕਾਜੂ ਜਿਹੜੇ ਪੀਸੇ ਹੋਏ ਸੀਗੇ ਉਹ ਪਾ ਦਿੰਨੇ ਆ, ਲਾ ਦਿੰਨੇ, ਲਾ ਕੇ ਫਿਰ ਚਮਚ ਦੇ ਨਾਲ ਸੈੱਟ ਕਰ ਦਿੰਨੇ ਇਹਨੂੰ। ਅੱਧੇ ਘੰਟੇ ਦੇ ਵਿੱਚ ਜਦੋਂ ਆਪਾਂ ਟਰੇ 'ਚ ਪਾਤੀ, ਅੱਧੇ ਘੰਟੇ ਦੇ ਬਾਅਦ ਤੁਸੀਂ ਇਹਨੂੰ ਪੱਟ ਕੇ ਖਾ ਸਕਦੇ ਆ। ਤੇ ਇਹਦੇ ਜਿਹੜੇ ਮੈਂ ਪੀਸ ਕਰਨੇ ਆ ਉਹ ਥੋੜ੍ਹੇ ਜਿਹੇ ਪਹਿਲਾਂ ਕਰ ਲੈਣੇ, ਕਿਉਂਕਿ ਜਦੋਂ ਸੁੱਕ ਜਾਣਾ ਨਾ ਇਹਨੇ ਫਿਰ ਖਿਲਰੂਗੀ ਇਹ। ਇਸ ਕਰਕੇ ਆਪਾਂ ਇਹਦੇ ਪੀਸ ਜਿਹੜੇ ਆ ਪਹਿਲਾਂ ਕਰ ਲੈਣੇ। ਤੇ ਹੁਣ ਇਹਨੂੰ ਐਦਾਂ ਬਦਾਮ ਕਾਜੂ ਮੈਂ ਜਿਹੜੇ ਪੀਸੇ ਸੀ ਉਹੀ ਉੱਪਰ ਪਾ ਦਿੱਤੇ ਆ। ਤੇ ਆਪਾਂ ਘਰੇ ਖਾਣਾ, ਇਸ ਕਰਕੇ ਆਪਾਂ ਇਹ ਤੇ ਬਰਕ ਵਗੈਰਾ ਕੁਛ ਨਹੀਂ ਲਾਇਆ ਹੈਗਾ। ਤੇ ਦੇਖ ਸਕਦੇ ਤੁਸੀਂ, ਦੇਖਣ ਨੂੰ ਕਿੰਨੀ ਸੋਹਣੀ ਆਪਣੀ ਬਰਫੀ ਲੱਗਦੀ, ਖਾਣ ਨੂੰ ਵੀ ਇੰਨੀ ਟੇਸਟੀ ਹੋਊਗੀ। ਤੇ ਦਸ ਮਿੰਟ ਬਾਅਦ ਮੈਂ ਇਹਦੇ ਜਿਹੜੇ ਆ ਇਸ ਤਰ੍ਹਾਂ ਪੀਸ ਕਰ ਦੇਣੇ, ਨਿਸ਼ਾਨ ਲਾ ਦੇਣੇ ਆ। ਤੇ ਆਪਾਂ ਇਹਨੂੰ ਅੱਧੇ ਘੰਟੇ ਬਾਅਦ ਜਿਹੜਾ ਪੀਸ ਇਹਦੇ ਕੱਢਾਂਗੇ। ਅੱਧੇ ਘੰਟੇ 'ਚ ਇਹਨੇ ਐਨ ਬਿਲਕੁਲ ਫਰਿੱਜ ਵਿੱਚ ਨਹੀਂ ਰੱਖੀ, ਬਸ ਐਸੇ ਤਰ੍ਹਾਂ, ਨਾ ਮੈਂ ਪੱਖਾ ਲਾਇਆ ਨਾ ਫਰਿੱਜ 'ਚ ਰੱਖੀ ਆ, ਐਸੇ ਤਰ੍ਹਾਂ ਇਹਨੂੰ ਮੈਂ ਟੇਬਲ ਤੇ ਰੱਖ ਦੇਣਾ ਆ। ਤੇ ਇਦਾਂ ਹੀ ਇਹਨੇ ਜਿਹੜੀ ਬਣ ਕੇ ਤਿਆਰ ਹੋ ਜਾਣਾ। ਮੈਂ ਟੇਬਲ ਤੇ ਰੱਖੀ ਹੋਈ ਸੀ, ਉੱਥੋਂ ਚੱਕ ਕੇ ਫਿਰ ਮੈਂ ਕਿਚਨ 'ਚ ਲੈ ਕੇ ਆਈ ਆ ਤੇ ਇਹਦੇ ਪੀਸ ਕਰ ਦੇਣੇ ਦਿਖਾਉਣ ਵਾਸਤੇ ਸਿਰਫ। ਤੇ ਫਿਰ ਮੈਂ ਟੇਬਲ ਤੇ ਰੱਖ ਦੇਣੀ ਆ ਤੇ ਅੱਧੇ ਘੰਟੇ ਬਾਅਦ ਤੁਸੀਂ ਇਹਦੇ ਪੀਸ ਕੱਢ ਲਓ। ਬਹੁਤ ਹੀ ਸੋਹਣੀ ਬਰਫੀ ਆਪਣੀ ਬਣ ਕੇ ਤਿਆਰ ਹੋ ਜਾਂਦੀ। ਦੇਖੋ ਜੀ, ਅੱਧਾ ਘੰਟਾ ਹੋ ਗਿਆ। ਦੇਖੋ ਜਦੋਂ ਮੈਂ ਇਹਨੂੰ ਪੱਟਣਾ ਬਿਲਕੁਲ ਸਾਰੇ ਪੀਸ ਉੱਠਣੇ ਆ, ਐਨ ਸੁੱਕ ਗਈ ਆ ਬਰਫੀ। ਕੋਈ ਇਹਨੂੰ ਦੋ ਘੰਟੇ ਨਹੀਂ ਲੱਗੇ, ਚਾਰ ਘੰਟੇ ਨਹੀਂ ਲੱਗੇ, ਅੱਧੇ ਘੰਟੇ ਬਾਅਦ ਮੈਂ ਪੱਟ ਲਿਆ ਇਹਨੂੰ। ਐਨ ਵਧੀਆ ਬਰਫੀ ਸੁੱਕ ਕੇ ਆਪਣੀ ਬਣ ਕੇ ਤਿਆਰ ਹੋ ਗਈ ਆ। ਤੇ ਬੇਸਣ ਦੀ ਬਰਫੀ ਦੇਖੋ ਕਿੰਨੀ ਸੋਹਣੀ ਬਣੀ ਆ ਆਪਣੀ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰਕੇ ਦੱਸਿਓ ਤੇ ਜਰੂਰ ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ ਜੀ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਦੇਖੋ ਕਿੰਨੀ ਮਿਹਨਤ ਦੇ ਨਾਲ ਜੋ ਮੈਂ ਚੀਜ਼ ਬਣਾਣੀ ਉਹੀ ਮੈਂ ਦਿਖਾਉਣੀ ਆ, ਬਿਲਕੁਲ ਇਹ 'ਚ ਕੋਈ ਡੁਪਲੀ ਕੰਮ ਨਹੀਂ ਹੈਗਾ, ਡੁਪਲੀਕੇਟ ਕੋਈ ਕੰਮ ਨਹੀਂਗਾ। ਤੇ ਦੇਖੋ ਜੀ, ਹੁਣ ਮੈਂ ਇੱਕ ਪਲੇਟ 'ਚ ਦਿਖਾਲ ਕੇ ਦਿਖਾਲ ਦਿੰਨੀ ਰੱਖ ਕੇ, ਤੇ ਫਿਰ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਲਦੀ। ਬਹੁਤ ਹੀ ਸੋਹਣੀ ਮੂੰਹ 'ਚ ਘੁਲ ਜਾਣ ਵਾਲੀ ਬੇਸਣ ਦੀ ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਆ। ਇੱਕ ਪੀਸ ਮੈਂ 'ਚ ਰੱਖ ਲਿਆ ਸੀ, ਇਹ ਮੈਂ ਤੋੜ ਕੇ ਦਿਖਾਲਦੀ ਆ ਤੁਹਾਨੂੰ, ਤੋੜਦਿਆਂ ਤੁਹਾਨੂੰ ਪਤਾ ਲੱਗ ਜਾਊਗਾ। ਬਿਲਕੁਲ ਇਹ ਨਰਮ ਨਹੀਂ ਹੈਗਾ, ਲਿਕੁਇਡ ਨਹੀਂ ਹੈਗਾ, ਐਨ ਵਧੀਆ ਆਪਣਾ ਜਿਹਦਾ ਖੋਆ ਪਾਇਆ ਹੁੰਦਾ ਨਾ, ਉਦਾਂ ਦਾ ਆਪਣਾ ਬੇਸਣ ਦੀ ਬਰਫੀ ਇਹ ਬਣ ਕੇ ਤਿਆਰ ਹੋਈ ਆ। ਤੇ ਜ਼ਰੂਰ ਬਣਾਇਓ ਜੀ, ਬਣਾ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਡੀ ਬੇਸਣ ਦੀ ਬਰਫੀ ਕਿੱਦਾਂ ਦੀ ਬਣੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।